ਤਸਵੀਰਾਂ ਬਠਿੰਡਾ ਦੇ ਅਮਰੀਕ ਸਿੰਘ ਰੋਡ ਸਥਿਤ ਮਾਲਵਾ ਗਲੀ ਦੀਆਂ ਨੇ, ਜਿੱਥੇ ਤਿੰਨ ਮੰਜ਼ਿਲਾ ਇਮਾਰਤ ਬੀਤੀ ਦਿਵਾਲੀ ਵਾਲੀ ਰਾਤ ਧੂ ਧੂ ਕੇ ਰਾਖ ਹੋ ਗਈ। ਮਾਮਲਾ ਖਿਡੌਣਿਆਂ ਦੀ ਦੁਕਾਨ 'ਚ ਲੱਗੀ ਅੱਗ ਦਾ ਹੈ। ਕਰੀਬ ਦਸ ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਮੁਤਾਬਿਕ ਲੱਖਾਂ ਦਾ ਨੁਕਸਾਨ ਹੋਇਆ, ਜਦਕਿ ਤਿੰਨ ਮੰਜ਼ਿਲਾ ਇਮਾਰਤ ਪੂਰੀ ਤਰ੍ਹਾਂ ਜਲ ਕੇ ਖਾਕ ਹੋ ਗਈ। ਇਸ ਮੌਕੇ ਇਮਾਰਤ ਦਾ ਮਾਲਕ ਮੀਡੀਆ ਦੇ ਸਵਾਲਾਂ ਤੋਂ ਭੱਜਦਾ ਹੋਇਆ ਨਜ਼ਰ ਆਇਆ।
ਜਿਵੇਂ ਤੁਹਾਨੂੰ ਪਤਾ ਉਵੇਂ ਮੈਨੂੰ ਪਤਾ ਵੀਰੇ, ਮੈਨੂੰ ਕੀ ਪਤਾ ਜਿਵੇਂ ਜਿੰਨਾ ਤੁਹਾਨੂੰ ਪਤਾ ਉਨੇ ਮੈਨੂੰ ਪਤਾ।
ਕਾਹਦਾ ਸੀ ਕੰਮ ਤੁਹਾਡੇ ਕਾਹਦਾ? ਕਾਹਦਾ ਸਟੋਰ ਸੀ ਇਹ ਤਾਂ ਦੱਸ ਦਿਓ, ਕੀ ਸਮਾਨ ਪਿਆ ਸੀ?
ਅੱਗ ਲੱਗਣ ਦਾ ਕਾਰਨ ਆਤਿਸ਼ਬਾਜ਼ੀ ਜਾਂ ਸ਼ਾਰਟ ਸਰਕਿਟ ਹੋ ਸਕਦਾ ਹੈ। ਇਸ ਬਾਬਤ ਜਾਣਕਾਰੀ ਇੱਕ ਪ੍ਰਤੱਖਦਰਸ਼ੀ ਵੱਲੋਂ ਸਾਂਝੀ ਕੀਤੀ ਗਈ।
ਮੇਰਾ ਨਾਮ ਤਰਸੇਮ ਸਿੰਘ ਹੈਗਾ।
ਹਾਂਜੀ।
ਬਸ ਕੁਝ ਆਏ ਸਾਨੂੰ ਕੁਝ ਨਹੀਂ ਪਤਾ ਵੀ ਅੱਗ ਲੱਗੀ ਕਾਹਦੇ ਨਾਲ ਹੈਗੀ।
ਇਹ ਹੈ ਗਲੀ ਕਿਹੜੀ ਹੈ, ਕੀ ਨਾਮ
ਇਹ ਮਾਲਵਾ ਗਲੀ ਹੈ ਜੀ, ਆਰੇ ਵਾਲੀ ਗਲੀ, ਅਮਰੀਕ ਸਿੰਘ ਰੋਡ ਤੇ।
ਅੱਛਾ, ਕਾਹਦਾ?
ਬਟ ਇਹ ਇਹ ਗਡਾਊਨ ਹੈਗਾ ਅਹ, ਖਿਡੌਣੇ ਦਾ।
ਖਿਡੌਣੇ?
ਹਾਂਜੀ।
ਖਿਡੌਣੇ ਸੀ?
ਨਹੀਂ, ਪ- ਗੱਤਾ ਹੀ ਆ ਜ਼ਿਆਦਾ, ਗੱਤਾ ਹੀ ਹੁੰਦਾ ਹੈਗਾ ਵੀ ਪਲਾਸਟਿਕ ਘੱਟ ਹੁੰਦਾ ਹੈਗਾ।
ਜੀ। ਇਹ ਘਰ ਦੇ ਵਿੱਚ ਬਣਾ ਰੱਖੇ, ਦੋ ਮੰਜ਼ਿਲ ਸੀ ਇਹ?
ਨਹੀਂ ਨਹੀਂ, ਘਰ ਦੇ ਵਿੱਚ ਨਹੀਂ ਹੈਗਾ, ਇਹ ਆਫਿਸ ਏਰੀਆ ਗਡਾਊਨ ਹੀ ਹੈਗਾ।
ਹਾਂ ਹਾਂ।
ਬਟ ਇਹ ਨਹੀਂ ਸਾਨੂੰ ਪਤਾ ਲੱਗਿਆ ਵੀ ਅੱਗ ਲੱਗੀ ਕਿਵੇਂ ਹੈ।
ਕਿੰਨਾ ਚਿਰ ਹੋ ਗਿਆ ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ?
ਅੱਗ ਲੱਗੀ ਨੂੰ ਹਾਰਡਲੀ ਹੋ ਗਿਆ ਹੋਣਾ ਘੱਟੋ ਘੱਟ ਅੱਧਾ ਘੰਟਾ ਜੀ ਘੱਟੋ ਘੱਟ।
ਇਹ ਜਿਹੜਾ ਅੱਜ ਦੀਵਾਲੀ ਹੈਗੀ ਹੈ, ਤੁਸੀਂ ਮੰਨ ਸਕਦੇ ਹੋ ਜਿਵੇਂ ਦੀਵਾਲੀ ਕੋਈ ਪਟਾਕਾ, ਕੋਈ ਅਸਤਬਾਜੀ ਆ ਗਈ, ਉਹਦੇ ਕਾਰਨ ਵੀ ਅੱਗ ਲੱਗਣ ਦਾ ਕਾਰਨ ਹੋ ਸਕਦਾ?
ਪਰ ਹੋ ਸਕਦਾ, ਪਰ ਸਾਇਲੈਂਟ ਹੋ ਸਕਦਾ, ਪਰ ਨਹੀਂ, ਕਿਉਂਕਿ ਇਹੋ ਜਿਹਾ ਕੋਈ ਪਟਾਕਾ ਸਾਡੇ ਉਹ ਗਲੀ ਵਿੱਚ ਲਿਆਏ ਵੀ ਨਹੀਂ ਕੋਈ।
ਵੀ ਤੁਹਾਡੀ ਗਲੀ ਪਟਾਕਾ
ਨਹੀਂ ਲੈ ਕੇ ਆਈ, ਨਹੀਂ ਚਲੀ।
ਵੀ ਉੱਤੋਂ ਕੋਈ ਆ ਜੇ?
ਰੱਬ, ਹਾਂ, ਉਹ ਉਹ ਗੱਲ ਜੁਦਾ ਹੈ ਜੀ।
ਉਹ ਵੱਖਰੀ ਗੱਲ। ਹਾਂ, ਕਿੰਨੀ ਗੱਡੀਆਂ ਆ ਗਈਆਂ ਫਾਇਰ ਗੇਟ ਦੀਆਂ, ਤੁਹਾਨੂੰ ਪਤਾ ਹੀ ਨਹੀਂ?
ਫਾਇਰ ਗੱਡੀ ਹਾਰਡਲੀ ਚਾਰ ਸਾਢੇ ਚਾਰ ਗੱਡੀਆਂ, ਚਾਰ ਪੰਜ ਗੱਡੀਆਂ ਆ ਚੁੱਕੀਆਂ ਜੀ।
ਹਾਲੇ ਵੀ ਅੱਗ ਲੱਗੀ ਹੋਈ ਹੈ?
ਅੱਗ ਲੱਗੀ ਹੋਈ ਹੈਗੀ, ਬੰਦੇ ਬਹੁਤ ਮਿਹਨਤ ਕਰ ਰਹੇ ਹੈਗੇ, ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਰੱਖੇ, ਬਹੁਤ ਮਿਹਨਤ ਕਰ ਰਹੇ ਬੰਦੇ।
ਜਿਸ ਤਰ੍ਹਾਂ ਇਹ ਭੀੜੀ ਗਲੀ ਹੈਗੀ ਹੈ ਜੀ, ਅੱਗ ਲੱਗੀ ਹੋਈ ਹੈ, ਤੁਹਾਨੂੰ ਨਹੀਂ ਖਤਰਾ ਵੀ ਆਸੇ ਪਾਸੇ ਘਰ ਨੂੰ ਵੀ ਫੈਲ ਸਕਦੀ ਹੈ ਜੀ ਇਹਦੇ ਬਾਰੇ?
ਕੋਈ ਜਾਨੀ ਨੁਕਸਾਨ ਹੋਇਆ?
ਵੀਰੇ, ਲੱਗਣ ਦਾ ਕਿਸੇ ਨੂੰ ਪਤਾ
ਜਾਣੇ ਕੋਈ ਨਹੀਂ ਕੋਈ ਨਹੀਂ ਪਤਾ ਹੈਗਾ ਕਿਵੇਂ ਲੱਗੀ ਹੈ, ਪਰ ਲੇਕਿਨ ਹਜੇ ਤੱਕ ਸੱਚੇ ਪਾਤਸ਼ਾਹ ਨੇ ਬਹੁਤ ਵਧੀਆ ਰੱਖਿਆ ਜੀ। ਬਾਕੀ ਸਾਡੀ ਫਾਇਰ ਬ੍ਰਿਗੇਡ ਟੀਮ ਹੈ ਜਿਹੜੀ ਐਬਸੋਲੂਟਲੀ ਬਹੁਤ ਵਧੀਆ ਹੈਗੀ, ਬਹੁਤ ਵਧੀਆ ਹੈਂਡਲ ਕੀਤਾ ਉਹਨਾਂ ਨੇ।
ਉਧਰ ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਪੜਤਾਲ ਕੀਤੀ ਜਾ ਰਹੀ ਹੈ।
ਬਾਈ ਜੀ, ਅੱਗ ਬਾਰੇ ਪਤਾ ਨਹੀਂ, ਮੇਰੀ ਨਹਿਰ ਤੇ ਡਿਊਟੀ ਹੈ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਅਸੀਂ ਮਦਦ ਵਾਸਤੇ ਆਏ ਹਾਂ।
ਇਹ ਕਿਹੜਾ ਏਰੀਆ ਜੀ?
ਇਹ ਅਮਰੀਕ ਸਿੰਘ ਰੋਡ ਆ ਜੀ।
ਅੱਛਾ, ਕਾਫੀ ਵਿਭਾਗ ਦੀਆਂ ਗੱਡੀ ਵੀ ਆ ਰਹੀ ਹੈ ਫਾਇਰ ਬ੍ਰਿਗੇਡ ਦੀ ਗੱਡੀ ਤਾਂ।
ਹਾਂ, ਫਾਇਰ ਬ੍ਰਿਗੇਡ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਆ, ਸਾਡੇ ਮੁਲਾਜ਼ਮ ਵੀ ਕਰ ਰਹੇ ਆ, ਅਸੀਂ ਵੀ ਆਏ ਆ ਅਤੇ ਜਿੰਨੀ ਕੁ ਨੌਲੇਜ ਆ ਅਸੀਂ ਆ ਕੇ ਖੜ੍ਹੇ ਹਾਂ, ਅਸੀਂ ਪਤਾ ਕਰਦੇ ਹਾਂ। ਉਹ ਗੱਡੀ ਸਾਹਮਣੇ ਫਾਇਰ ਬ੍ਰਿਗੇਡ ਦੀ ਲੱਗੀ ਬੁਝਾਈ ਜਾਂਦੀ, ਅਸੀਂ ਗਲੀ ਖਾਲੀ ਕਰਾਈ ਆ ਕੇ ਜੀ।
ਅ, ਕਿਹਨੂੰ ਚੀਜ਼ ਨੂੰ ਕਿਹਨੂੰ ਲੱਗੀ ਹੈ, ਪਤਾ ਲੱਗਿਆ ਕੀ ਚੀਜ਼ ਨੂੰ ਲੱਗੀ?
ਨਹੀਂ, ਹਜੇ ਕੋਈ ਪਤਾ ਨਹੀਂ, ਹਜੇ ਅੱਗੇ ਜਾ ਕੇ ਸਾਨੂੰ ਪਤਾ ਲੱਗੂਗਾ ਜੀ। ਅਸੀਂ ਜਿਹੜੇ ਆਏ, ਸਾਨੂੰ ਹੁਕਮ ਹੋਇਆ ਸੀ ਇਹ ਗਲੀ ਖਾਲੀ ਕਰਾਓ ਅਤੇ ਗੱਡੀ ਫਾਇਰ ਬ੍ਰਿਗੇਡ ਦੀ ਅਗਾਂਹ ਭੇਜੀ, ਇੱਕ ਅਸੀਂ ਭੇਜਤੀ ਹੈ।
ਉਹ ਮੱਚ ਕੇ ਸਾਰਾ ਕੁਝ ਰਾਖ ਹੋ ਗਿਆ ਜੀ ਵੈਸੇ?
ਨਹੀਂ ਨਹੀਂ, ਅਸੀਂ ਦੇਖਿਆ ਨਹੀਂ ਕੁਛ ਜੀ।